Guys, welcome back to my another vlog. Sorry ਜੀ, ਆਪਾਂ ਇੰਨੇ ਟਾਈਮ ਤੋਂ ਜੀ ਵਲੌਗ ਨਹੀਂ ਪਾਇਆ ਕਿਉਂਕਿ ਸਾਡੇ ਘਰ 'ਚ ਥੋੜ੍ਹਾ ਜਿਹਾ ਕੰਮ ਚੱਲਦਾ ਸੀਗਾ ਤੇ ਘਰੇ ਥੋੜ੍ਹੀ ਜਿਹੀ ਡੈਥ ਹੋ ਗਈ, ਫਿਰ ਸਕੂਲ ਦਾ ਥੋੜ੍ਹਾ ਜਿਹਾ ਕੰਮ ਸੀਗਾ ਜੀ, ਤਾਂ ਕਰਕੇ ਲੇਟ ਹੋ ਗਿਆ ਜੀ। ਸੌਰੀ ਜੀ, ਇੰਨੇ ਟਾਈਮ ਤੋਂ ਨਹੀਂ ਆ ਰਿਹਾ। ਹਾਂਜੀ, ਅੱਜ ਆਪਾਂ ਚੱਲਾਂਗੇ ਜੀ ਸਿੱਧ ਸਰ ਸਿਉੜੇ ਮੇਲਾ ਵਾ ਜੀ। ਹਾਂਜੀ ਗਾਇਸ, ਬਹੁਤ ਜ਼ਿਆਦਾ ਮੀਂਹ ਪਿਆ। ਡੈਡੀ ਨਾਲ ਜਾ ਰਹੇ ਆ ਮੋਟਰਸਾਈਕਲ ਤੇ। ਮੀਂਹ ਹੀ ਮੀਂਹ, ਪਾਣੀ ਵੀ ਪਾਣੀ ਹੋਇਆ ਹੋਇਆ ਜੀ ਸਾਰੇ ਕਿਤੇ, ਮੀਂਹ ਹੀ ਮੀਂਹ। ਆਹ ਦੇਖ ਲਓ ਜੀ, ਆਹ ਦੇਖੋ ਜੀ, ਭਰਿਆ ਪਿਆ ਜੀ ਸਾਰਾ। ਆਹ ਆਪਣੀ ਜੀ ਡੇਹਲੋਂ ਪਿੰਡ ਦੀ ਉਹ ਆ ਗਈ ਗਲਿਆਣੀ। ਆਹ ਦੇਖੋ ਜੀ, ਕਿੰਨਾ ਵਧੀਆ ਮੌਸਮ ਹੋਇਆ ਹੋਇਆ ਜੀ, ਦੇਖ ਲਓ। ਦੇਖ ਲਓ ਜੀ, ਅੱਜ ਸੀਵਨ ਆ ਗਿਆ ਸਾਡੇ ਪਿੰਡ ਦਾ। ਆਹ ਦੇਖੋ ਜੀ ਪਾਣੀ, ਆਹ ਰੋਡ ਆਈ ਸਮੁੰਦਰੀ ਬਣਿਆ ਪਿਆ ਸਾਰਾ। ਆਹ ਦੇਖ ਲਓ, ਆਹ ਬਹੁਤ ਮੀਂਹ ਪਿਆ ਜੀ ਇੱਧਰ ਤਾਂ ਸਾਡੇ ਪਿੰਡ। ਹਾਂਜੀ, ਗੋਪਾਲਪੁਰ ਆ ਗਿਆ ਜੀ। ਆਹ ਦੇਖੋ ਗੋਪਾਲਪੁਰ ਪਿੰਡ। ਆਹ ਦੇਖੋ ਜੀ, ਕਾਲਜ ਆ ਗਿਆ। ਕਿੰਨੇ ਘਾਹ ਹੋਏ ਪਏ ਨੇ। ਆਹ ਪੂਰਾ ਹੀ ਕਾਲਜ ਆ ਜੀ, ਹੋਸਟਲ ਜੀ। ਗਾਇਸ, ਹੁਣ ਪੈਟਰੋਲ ਪੰਪ ਤੋਂ ਹੀ ਤੇਲ ਪਵਾ ਲਿਆ ਸੀਗਾ। ਆਹ ਦੇਖੋ, ਹੁਣ ਜਾਂਦੇ ਹਾਂ। ਦੇਖੋ ਗੱਡੀਆਂ ਖੜੀਆਂ ਜੀ। ਜਾਂਦੇ ਹਾਂ ਆਪਾਂ। ਵੀ ਖੇਤ ਭਰੇ ਪਏ ਆ ਪੂਰੇ। ਰਾਤ ਜੀ ਬਹੁਤ ਮੀਂਹ ਆਇਆ ਵਾ, ਤਾਂ ਹੀ ਅਸੀਂ ਲੇਟ ਹੋ ਗਏ ਜਾਣ ਨੂੰ।
ਹੂੰ ਕਲਾੜ ਪਿੰਡ ਆ ਗਏ ਜੀ, ਕਲਾੜ ਪਿੰਡ ਆ ਜੀ। ਦੇਖ ਲਓ ਜੀ ਗਾਇਜ਼, ਇੱਥੇ ਤਾਂ ਧੁੱਪ ਪਈ ਆ, ਆਪਣੇ ਉੱਥੇ ਡੇਹਲੋਂ ਮੀਂਹ ਪੈਂਦਾ ਸੀ ਬਹੁਤ ਜ਼ਿਆਦਾ। ਹਾਂਜੀ ਗਾਇਜ਼, ਇੱਧਰ ਤਾਂ ਜਮਾਂ ਹੀ ਮੀਂਹ ਨਹੀਂ ਪਿਆ ਹੋਇਆ। ਦੇਖ ਲਓ, ਸੜਕਾਂ ਜਮਾਂ ਹੀ ਸੁੱਕੀਆਂ ਪਈਆਂ ਨੇ, ਜਮਾਂ ਹੀ ਮੀਂਹ ਨਹੀਂ ਪਿਆ ਹੈਗਾ ਜੀ ਇੱਧਰ। ਸਿਉੜੇ ਬਸ ਆ ਗਏ ਜੀ ਸਿਉੜੇ ਆ ਦੇਖੋ ਬੋਰਡ ਆ ਗਿਆ ਸਿਉੜੇ ਦਾ। ਬਸ ਆ ਦਸ ਕੁ ਮਿੰਟਾਂ ਦਾ ਹੀ ਰਾਹ ਰਹਿ ਗਿਆ ਜੀ, ਬਸ ਉੱਥੇ ਜਾ ਕੇ ਮਿਲਦੇ ਆ। ਠੀਕ ਹੈ ਜੀ। ਫਿਰ ਹੁਣ ਆਪਾਂ ਨੇ ਮੱਥਾ ਟੇਕ ਲਿਆ ਸੀ, ਹੁਣ ਆਪਾਂ ਚੱਲਾਂਗੇ ਜੀ ਮੇਲੇ ਤੇ। ਆ ਦੇਖੋ ਜੀ ਮੇਲਾ, ਅੱਗੇ ਵੀ ਚੱਲਾਂਗੇ। ਹੈਂ? ਨਾ ਨਾ, ਸ਼ਡੋਲ ਚ ਦੇਖ ਲੈਂਦੇ ਆ।
ਦਸ ਫਿਰ ਤਾਂ।
ਹੂੰ ਆਹ ਦੇਖੋ ਜੀ ਮੇਲਾ। ਹੁਣ ਆਪਾਂ ਪੀਣ ਲੱਗੇ ਜੀ। ਹਾਂਜੀ ਗਾਇਸ, ਹੁਣ ਆਪਾਂ ਜੀ ਚੱਲਦੇ ਆਂ ਘਰੇ, ਬਸ ਚੱਲਦੇ ਆਂ ਘਰੇ। ਦੇਖ ਲਓ। ਹਾਂਜੀ ਗਾਇਸ, ਜਾ ਰਹੇ ਹਾਂ ਆਪਾਂ।
ਹਾਂਜੀ ਗਾਇਸ, ਆ ਗਏ ਸੀਗੇ ਆਪਾਂ ਜੀ ਮੇਲੇ ਤੋਂ। ਗਾਇਸ, ਹੁਣ ਆਪਾਂ ਜੀ ਘਰੇ ਆ ਗਏ ਸੀਗੇ। ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਠੀਕ ਆ ਜੀ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਕਿ ਕਿਹੜੇ ਟੌਪਿਕ ਤੇ ਵੀਡੀਓ ਚਾਹੀਦਾ ਤੁਹਾਨੂੰ। ਹੁਣ ਜੀ ਸੌਰੀ ਇੱਕ ਵਾਰ ਹੋਰ, ਕਿਉਂਕਿ ਇੰਨੇ ਟਾਈਮ ਤੋਂ ਨਹੀਂ ਆ ਰਹੇ ਵਲੌਗ, ਤੇ ਜੀ ਹੁਣ ਥੋੜੇ ਥੋੜੇ ਟਾਈਮ ਬਾਅਦ ਵਲੌਗ ਆਈ ਜਾਣਗੇ ਜੀ। ਓਕੇ, ਬਾਏ ਬਾਏ, ਟਾਟਾ। ਹੁਣ ਮਿਲਦੇ ਆ ਅਗਲੇ ਵਲੌਗ 'ਚ।